ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਯੋਗਿਤਾ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਜੀ ਤੁਹਾਡੇ ਆਪਣੇ YouTube channel ਬੋਲਾਂ ਦੀ ਫੁਲਵਾਰੀ ਤੇ। ਅੱਜ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸ਼ਹੀਦੀ ਦਿਹਾੜਾ ਹੈ ਜੀ। ਅੱਜ ਦੇ ਦਿਨ ਮੈਂ ਆਪਣੀ ਨਿੱਕੀ ਤੇ ਹੱਥ ਲਿਖਤ ਕਵਿਤਾ ਤੇਗਾਂ ਦੇ ਸਿਰਮੌਰ ਤੁਹਾਡੇ ਸਭ ਦੇ ਰੂਬਰੂ ਕਰਨਾ ਚਾਹਾਂਗੀ ਜੀ। ਇਸ ਕਵਿਤਾ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਕਿ ਉਸ ਸਮੇਂ ਦੇ ਇਤਿਹਾਸ ਨੂੰ ਸੰਖੇਪ ਤੇ ਥੋੜ੍ਹੇ ਸ਼ਬਦਾਂ ਵਿੱਚ ਤੁਹਾਡੇ ਸਭ ਦੇ ਸਨਮੁਖ ਰੱਖ ਸਕਾਂ। ਮੇਰੀ ਕਵਿਤਾ ਦਾ ਨਾਮ ਹੈ ਜੀ ਤੇਗਾਂ ਦੇ ਸਿਰਮੌਰ। ਗੁਰੂ ਹਰਗੋਬਿੰਦ ਜੀ ਘਰ ਜੰਮਿਆ ਤੇਗਾਂ ਦਾ ਬਾਦਸ਼ਾਹ, ਗੁਰੂ ਹਰਗੋਬਿੰਦ ਜੀ ਘਰ ਜੰਮਿਆ ਤੇਗਾਂ ਦਾ ਬਾਦਸ਼ਾਹ, ਜਿਨ੍ਹਾਂ ਕਰਤਾਰਪੁਰ ਜੰਗ ਵਿੱਚ ਤੇਗਾਂ ਦਾ ਜੋਹਰ ਦਿਖਾਏ, ਜਿਨ੍ਹਾਂ ਕਰਤਾਰਪੁਰ ਜੰਗ ਵਿੱਚ ਤੇਗਾਂ ਦੇ ਜੋਹਰ ਦਿਖਾਇਆ, ਤਿਆਗ ਮਲ ਤੋਂ ਫਿਰ ਉਹਨਾਂ, ਤਿਆਗ ਮਲ ਤੋਂ ਫਿਰ ਉਹਨਾਂ ਗੁਰੂ ਤੇਗ ਬਹਾਦਰ ਨਾਂ ਪਾਇਆ, ਗੁਰੂ ਤੇਗ ਬਹਾਦਰ ਨਾਮ ਪਾਇਆ। ਬਾਬਾ ਬਕਾਲਾ ਵਿੱਚ ਜਾ ਕੇ ਜਿਨ੍ਹਾਂ, ਬਾਬਾ ਬਕਾਲਾ ਵਿੱਚ ਜਾ ਕੇ ਜਿਨ੍ਹਾਂ ਭਗਤੀ ਭਾਵ ਦਾ ਦਰਿਆ ਵਗਾਇਆ, ਗੁਰੂ ਹਰਕ੍ਰਿਸ਼ਨ ਜੀ ਦੇ ਫਰਮਾਨ ਤੇ, ਗੁਰੂ ਹਰਕ੍ਰਿਸ਼ਨ ਜੀ ਦੇ ਫਰਮਾਨ ਤੇ ਤੁਹਾਨੂੰ ਮੱਖਣ ਸ਼ਾਹ ਲੁਬਾਣਾ ਲੱਭਣ ਆਇਆ, ਤੁਹਾਨੂੰ ਮੱਖਣ ਸ਼ਾਹ ਲੁਬਾਣਾ ਲੱਭਣ ਆਇਆ। ਬਾਈ ਮੰਜੀਆਂ ਚੋਂ ਪਹਿਚਾਣ ਕਰ, ਬਾਈ ਮੰਜੀਆਂ ਚੋਂ ਅਸਲ ਗੁਰੂ ਪਛਾਣ, ਉਹਨਾਂ ਨੇ ਗੁਰੂ ਲਾਦੋਰੇ ਦਾ ਨਾਰਾ ਲਾਇਆ, ਉਹਨਾਂ ਗੁਰੂ ਲਾਦੋਰੇ ਦਾ ਨਾਰਾ ਲਾਇਆ। ਮਾਲਕ ਦੇ ਹੁਕਮ ਤੇ ਚੱਲਦਿਆਂ, ਤੁਸਾਂ ਮਾਲਕ ਦੇ ਹੁਕਮ ਤੇ ਚੱਲਦਿਆਂ ਨੌਵੀਂ ਪਾਤਸ਼ਾਹੀ ਦਾ ਦਰਜਾ ਪਾਇਆ। ਕੁਦਰਤ ਦੇ ਨੇੜੇ ਜਾ ਤੁਸਾਂ, ਕੁਦਰਤ ਦੇ ਨੇੜੇ ਜਾ ਤੁਸਾਂ ਚੱਕ ਨਾਨਕੀ ਸ਼ਹਿਰ ਵਸਾਇਆ, ਜਿੱਥੇ ਤੁਸਾਂ ਮਾਤਾ ਗੁਜਰੀ ਜੀ ਦੇ ਨਾਲ ਡੇਰਾ ਲਾਇਆ, ਜਿੱਥੇ ਤੁਸਾਂ ਮਾਤਾ ਗੁਜਰੀ ਜੀ ਦੇ ਨਾਲ ਡੇਰਾ ਲਾਇਆ। ਨਾਨਕ ਦੇ ਮਾਰਗ ਤੇ ਚੱਲਦਿਆਂ, ਨਾਨਕ ਦੇ ਮਾਰਗ ਤੇ ਤੁਰਦਿਆਂ ਤੁਸਾਂ ਯਾਤਰਾਵਾਂ ਦਾ ਸਿਲਸਿਲਾ ਚਲਾਇਆ। ਜਿੱਥੇ ਜਿੱਥੇ ਵੀ ਤੁਸਾਂ ਚਰਨ ਪਾਏ, ਜਿੱਥੇ ਜਿੱਥੇ ਵੀ ਤੁਸਾਂ ਚਰਨ ਪਾਏ, ਉਹ ਥਾਂ ਰੁਸ਼ਨਾਇਆ, ਉਹ ਥਾਂ ਰੁਸ਼ਨਾਇਆ। ਦਿੱਲੀ ਦੇ ਤਖਤ ਤੇ ਬੈਠੇ, ਦਿੱਲੀ ਦੇ ਤਖਤ ਤੇ ਬੈਠੇ ਔਰੰਗਜ਼ੇਬ ਨੇ ਤਦ ਲੋਕਾਂ ਨੂੰ ਮੁਸੀਬਤ ਵਿੱਚ ਪਾਇਆ। ਦਿੱਲੀ ਦੇ ਤਖਤ ਤੇ ਬੈਠੇ ਔਰੰਗਜ਼ੇਬ ਨੇ ਤਦ ਲੋਕਾਂ ਨੂੰ ਮੁਸੀਬਤ ਵਿੱਚ ਪਾਇਆ। ਇਸਲਾਮ ਕਬੂਲੋ ਸਭ, ਇਸਲਾਮ ਕਬੂਲੋ ਸਭ, ਇਹ ਕਠੋਰ ਫਰਮਾਨ ਸੁਣਾਇਆ, ਇਹ ਕਠੋਰ ਫਰਮਾਨ ਸੁਣਾਇਆ। ਕਸ਼ਮੀਰੀ ਪੰਡਤਾਂ ਨੂੰ ਤਦ ਇਹ ਫਰਮਾਨ ਸੁਣ ਕੇ ਕਸ਼ਮੀਰੀ ਪੰਡਤਾਂ ਨੂੰ ਤਦ ਖਿਆਲ ਗੁਰੂ ਤੇਗ ਬਹਾਦਰ ਜੀ ਦਾ ਆਇਆ। ਗੁਰੂ ਜੀ ਨੇ ਵੀ ਫਰਿਆਦ ਸੁਣ, ਗੁਰੂ ਜੀ ਨੇ ਵੀ ਫਰਿਆਦ ਸੁਣ ਸ਼ਹਾਦਤ ਨੂੰ ਅਪਣਾਇਆ। ਉਸ ਦਿਨ ਚਾਂਦਨੀ ਚੌਂਕ ਵਿੱਚ, ਉਸ ਦਿਨ ਚਾਂਦਨੀ ਚੌਂਕ ਵਿੱਚ ਔਰੰਗਜ਼ੇਬ ਨੇ ਕਿਹੜਾ ਕਹਿਰ ਕਮਾਇਆ, ਤੇਗਾਂ ਦੇ ਸਿਰਮੌਰ ਨਾਲ, ਤੇਗਾਂ ਦੇ ਸਿਰਮੌਰ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਵੀ ਸ਼ਹੀਦ ਕਰਵਾਇਆ ਤੇ ਭਾਈ ਦਿਆਲਾ ਜੀ ਨੂੰ ਵੀ ਸ਼ਹੀਦ ਕਰਵਾਇਆ। ਗੁਰੂ ਜੀ ਕਸ਼ਮੀਰੀ ਪੰਡਤਾਂ ਦੀ ਹੋਂਦ ਨੂੰ ਬਚਾ ਗਏ। ਗੁਰੂ ਜੀ ਕਸ਼ਮੀਰੀ ਪੰਡਤਾਂ ਦੀ ਹੋਂਦ ਨੂੰ ਬਚਾ ਗਏ। ਸੱਚ, ਧਰਮ ਤੇ ਇਨਸਾਨੀਅਤ ਲਈ ਆਪਣੇ ਸ਼ੀਸ਼ ਦੀ ਕੁਰਬਾਨੀ ਚੜ੍ਹਾ ਗਏ, ਆਪਣੇ ਸ਼ੀਸ਼ ਦੀ ਕੁਰਬਾਨੀ ਚੜ੍ਹਾ ਗਏ। ਉਹ ਤਿਲਕ ਜੰਜੂ ਦੇ ਰਾਖੇ, ਉਹ ਤਿਲਕ ਜੰਜੂ ਦੇ ਰਾਖੇ ਹਿੰਦ ਦੀ ਚਾਦਰ ਕਹਾ ਗਏ, ਹਿੰਦ ਦੀ ਚਾਦਰ ਕਹਾ ਗਏ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਆਓ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਈਏ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ।